ਤਮਾਸ਼ਾ ਇਸ ਦੁਨੀਆ ਵਿੱਚ ਸਵੇਰੇ ਸ਼ਾਮ ਹੁੰਦਾ ਏ। ਤਮਾਸ਼ਾ ਇਸ ਦੁਨੀਆ ਵਿੱਚ ਸਵੇਰੇ ਸ਼ਾਮ ਹੁੰਦਾ ਏ। ਝੂਠ ਨੂੰ ਮਾਣ ਮਿਲਦਾ ਤੇ ਸੱਚ ਬਦਨਾਮ ਹੁੰਦਾ ਏ। ਐ ਰੱਬਾ, ਜ਼ਿੰਦਗੀ ਵਿੱਚ ਹੋਰ ਕਿੰਨੇ ਕੁ ਤਜਰਬੇ ਕਰਾਏਂਗਾ? ਐ ਰੱਬਾ, ਜ਼ਿੰਦਗੀ ਵਿੱਚ ਹੋਰ ਕਿੰਨੇ ਕੁ ਤਜਰਬੇ ਕਰਾਏਂਗਾ? ਕਿੰਨਿਆਂ ਨੂੰ ਨੰਗਾ ਕਰਨ ਲਈ ਚਿਹਰੇ ਤੋਂ ਨਕਾਬ ਹਟਾਏਂਗਾ? ਯਾਰੀ ਦੋਸਤੀ ਤਾਂ ਜਾਨ ਮੰਗਦੀ ਏ, ਹੁਸ਼ਿਆਰੀ ਨਹੀਂ। ਯਾਰੀ ਦੋਸਤੀ ਤਾਂ ਜਾਨ ਮੰਗਦੀ ਏ, ਹੁਸ਼ਿਆਰੀ ਨਹੀਂ। ਮੁਸ਼ਕਿਲ ਨਾਲ ਮਿਲਦਾ ਏ ਦੋਸਤ, ਅਸੀਂ ਖੱਟਣੀ ਬਦਨਾਮੀ ਨਹੀਂ। ਜਿਹੜੇ ਬੰਦੇ ਅੰਦਰੋਂ ਬਾਹਰੋਂ ਇੱਕ ਨਹੀਂ ਹੁੰਦੇ, ਜਿਹੜੇ ਬੰਦੇ ਅੰਦਰੋਂ ਬਾਹਰੋਂ ਇੱਕ ਨਹੀਂ ਹੁੰਦੇ, ਉਹ ਸੱਜਣਾ ਕਿਸੇ ਦੇ ਮਿੱਤ ਨਹੀਂ ਹੁੰਦੇ। ਸਰੀਰ ਬਣਾਉਂਦੇ ਬਣਾਉਂਦੇ ਜ਼ਮੀਰ ਦਾ ਘਾਣ ਨਾ ਕਰ ਜਾਣਾ। ਜ਼ਮੀਰ ਕਾਇਮ ਰੱਖੋ, ਸਰੀਰ ਨੇ ਤਾਂ ਸੁਆਹ ਬਣ ਜਾਣਾ। ਧਨ ਦੀ ਖੁਸ਼ੀ ਹੰਕਾਰ ਪੈਦਾ ਕਰਦੀ ਏ, ਧਨ ਦੀ ਖੁਸ਼ੀ ਹੰਕਾਰ ਪੈਦਾ ਕਰਦੀ ਏ ਤੇ ਮਨ ਦੀ ਖੁਸ਼ੀ ਸੰਸਕਾਰ ਪੈਦਾ ਕਰਦੀ ਏ। Thank you. ਜ਼ਿੰਦਗੀ ਇੱਕ ਗੁੰਝਲ ਹੈ, ਜ਼ਿੰਦਗੀ ਇੱਕ ਗੁੰਝਲ ਹੈ, ਇਸ 'ਚ ਛੁਪੇ ਨੇ ਲੱਖਾਂ ਸੁਪਨੇ। ਮਿਲ ਜਾਣ ਤਾਂ ਆਪਣੇ, ਟੁੱਟ ਜਾਣ ਤਾਂ ਬਿਖਰੇ ਸੁਪਨੇ। ਸਾਨੂੰ ਤਾਂ ਸਾਡੇ ਵਰਗੇ ਕਮਲਿਆਂ ਨਾਲ ਮਿਲਾਇਆ ਕਰ ਓ ਰੱਬਾ, ਸਾਨੂੰ ਤਾਂ ਸਾਡੇ ਵਰਗੇ ਕਮਲਿਆਂ ਨਾਲ ਮਿਲਾਇਆ ਕਰ ਓ ਰੱਬਾ, ਬਹੁਤੀਆਂ ਅਕਲਾਂ ਵਾਲੇ ਤਾਂ ਸਾਡਾ ਮਜ਼ਾਕ ਉਡਾ ਜਾਂਦੇ ਨੇ ਰੱਬਾ। ਨੇਕੀ ਕਰ ਪਰ ਜ਼ਿਕਰ ਨਾ ਕਰ, ਨੇਕੀ ਕਰ ਪਰ ਜ਼ਿਕਰ ਨਾ ਕਰ, ਮਾੜੇ ਕੰਮਾਂ ਦਾ ਸਿਖਰ ਨਾ ਕਰ। ਚੱਲਦੇ ਸਮੇਂ ਨੂੰ ਰੱਜ ਕੇ ਹੰਢਾ ਲੈ, ਆਉਣ ਵਾਲੇ ਸਮੇਂ ਦੀ ਫਿਕਰ ਨਾ ਕਰ। ਵਕਤ ਤੇ ਛੱਡ ਦਿਓ ਕੁਝ ਆਪਣੀਆਂ ਉਲਝਣਾਂ ਦੇ ਹੱਲ, ਵਕਤ ਤੇ ਛੱਡ ਦਿਓ ਕੁਝ ਆਪਣੀਆਂ ਉਲਝਣਾਂ ਦੇ ਹੱਲ, ਜਵਾਬ ਦੇਰ ਨਾਲ ਮਿਲਣਗੇ ਪਰ ਮਿਲਣਗੇ ਮਿੱਠੇ ਫਲ। ਅੱਖਾਂ ਤਲਾਬ ਨਹੀਂ, ਅੱਖਾਂ ਤਲਾਬ ਨਹੀਂ, ਫਿਰ ਵੀ ਭਰ ਜਾਂਦੀਆਂ ਨੇ। ਦਿਲ ਸ਼ੀਸ਼ਾ ਨਹੀਂ, ਫਿਰ ਵੀ ਟੁੱਟ ਜਾਂਦਾ ਹੈ। ਇਨਸਾਨ ਮੌਸਮ ਨਹੀਂ, ਫਿਰ ਵੀ ਬਦਲ ਜਾਂਦਾ ਹੈ, ਫਿਰ ਵੀ ਬਦਲ ਜਾਂਦਾ ਹੈ। Thank you.